ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਤੁਹਾਨੂੰ ਬਾਗੜੀਆਂ ਦੀ ਚੈਂਪੀਅਨਸ਼ਿਪ, ਹੁਣ ਪੰਜਾਬ ਦੇ ਮੇਲੇ ਸ਼ੁਰੂ ਹੋ ਜਾਣੇ ਆ ਮੇਰੇ ਵੀਰੋ, ਸਿਰੇ ਦੇ ਮੇਲੇ ਕਰਵਾਏ ਜਾਇਆ ਕਰਨੇ ਆ, ਜਾਣੀ ਕਿ ਪੰਜਾਬ 'ਚ ਰੌਣਕਾਂ ਲੱਗਿਆ ਕਰਨਗੀਆਂ। ਚੈਂਪੀਅਨਸ਼ਿਪ ਤਾਂ ਮਸ਼ਹੂਰ ਹੀ ਆ, ਤੁਹਾਨੂੰ ਵੀ ਪਤਾ ਬਈ ਇੱਕ ਹੀ ਚੈਂਪੀਅਨਸ਼ਿਪ ਦੀ ਚਰਚਾ ਹੁੰਦੀ ਆ ਹਰ ਵਾਰ। ਬਾਗੜੀਆਂ ਦੀ ਚੈਂਪੀਅਨਸ਼ਿਪ ਦੁਨੀਆ ਭਰ 'ਚ ਮਸ਼ਹੂਰ ਆ, ਤਰੀਕਾਂ ਵੀ ਰੱਖਦੀਆਂ, ਉਹਦੇ ਇਨਾਮ ਵੀ ਕਲੀਅਰ ਕੀਤੇ ਆ, ਉਸ ਦੇ ਬਾਰੇ ਦੱਸਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਸਾਰੇ ਭਰਾ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਕਿਉਂਕਿ ਹੁਣ ਕਬੱਡੀ ਦੀਆਂ ਵੀਡੀਓ, ਪੰਜਾਬ ਦੇ ਮੇਲਿਆਂ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਇਸ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੋ ਇਹ ਮੇਲਾ ਮੇਰੇ ਵੀਰੋ ਚੈਂਪੀਅਨਸ਼ਿਪ ਇਸ ਵਾਰ ਫਿਰ ਕਰਵਾਈ ਜਾਣੀ ਆ, ਭਾਵੇਂ ਲੇਟ ਆ ਯਾਰ, ਪਰ ਦੱਸਣ ਦਾ ਫਰਜ਼ ਸੀਗਾ, ਕਿਉਂਕਿ ਮੇਲਾ ਬਹੁਤ ਤਗੜਾ ਇਹ, ਦਰਸ਼ਕਾਂ ਨੂੰ ਤਾਂ ਕਾਫੀ ਟਾਈਮ ਪਹਿਲਾਂ ਤੋਂ ਹੀ ਜੋ ਹੈ ਇਹ ਤੇ ਨਿਗਾਹ ਰੱਖ ਲੈਂਦੇ ਆ ਵੀ ਇਸ ਚੈਂਪੀਅਨਸ਼ਿਪ ਤੇ ਪਹੁੰਚਣਾ ਹੀ ਆ। ਇਹ 11 ਫਰਵਰੀ ਦੇ ਦਿਨ ਕਰਵਾਈ ਜਾਣੀ ਆ ਮੇਰੇ ਵੀਰੋ। ਉਦਾਂ ਹੀ ਇਨਾਮ ਆ 5 ਤੇ 4 ਲੱਖ ਪਹਿਲਾ ਤੇ ਦੂਜਾ ਇਨਾਮ, ਜ਼ਿਲ੍ਹਿਆਂ ਦੀਆਂ ਟੀਮਾਂ ਹਿੱਸਾ ਲੈਣਗੀਆਂ, ਬੈਸਟਾਂ ਨੂੰ ਨਿਊ ਹਾਲੈਂਡ ਟਰੈਕਟਰ ਆ ਮੇਰੇ ਵੀਰੋ। ਇਹ ਗੱਲ ਵੱਖਰੀ ਹੁੰਦੀ ਆ ਵੀ ਇਨਾਮ ਚੋਟੀ ਦੇ ਹੁੰਦੇ ਆ ਤੇ ਖਿਡਾਰੀ ਤਾਂਗੋਂ ਹਰ ਇੱਕ ਖਿਡਾਰੀ ਦੀ ਇੱਛਾ ਹੁੰਦੀ ਆ ਵੀ ਅਸੀਂ ਇਸ ਚੈਂਪੀਅਨਸ਼ਿਪ ਤੇ ਹਿੱਸਾ ਲਈਏ, ਇਸ ਮੇਲੇ ਦੇ ਵਿੱਚ ਖੇਡੀਏ, ਤਾਂ ਉਹੀ ਚੀਜ਼ ਦੇਖਣ ਨੂੰ ਮਿਲਣੀ ਆ ਤੁਹਾਨੂੰ। ਬਾਕੀ ਦੇਖਦੇ ਆ ਇਸ ਵਾਰ ਕਿਹੜਾ ਜ਼ਿਲ੍ਹਾ ਜਿੱਤੂਗਾ ਮੇਰੇ ਵੀਰੋ, ਕਿਹੜੀ ਟੀਮ ਜਿੱਤੂਗੀ, ਇਹ ਗੱਲ ਸਮੇਂ ਦੀ ਹੋਣੀ ਆ। ਪਹਿਲਾਂ ਜਿੱਦਾਂ ਰੌਣਕਾਂ ਲੱਗੀਆਂ, ਤਰਨ ਤਾਰਨ ਵਾਲੇ ਕਮਾਲਾਂ ਕਰਦੇ ਆ, ਮੋਗੇ ਮੁਕਤਸਰ ਵਾਲਿਆਂ ਨੇ ਪਹਿਲਾਂ ਬਹੁਤ ਵਧੀਆ ਗੇਮ ਦਿਖਾਈ ਸੀਗੀ। ਇਸ ਸੀਜ਼ਨ ਦੇ ਵਿੱਚ ਇਸ ਚੈਂਪੀਅਨਸ਼ਿਪ ਤੇ ਦੇਖਣ ਵਾਲੀ ਹੋਊ ਗੱਲਬਾਤ, ਕਿਹੜੀ ਜ਼ਿਲ੍ਹੇ ਦੀ ਟੀਮ ਜਿੱਤੂਗੀ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਦੇਖਣਾ ਨਾ ਭੁੱਲਿਓ ਚੈਂਪੀਅਨਸ਼ਿਪ। ਕਾਫੀ ਟਾਈਮ ਪਹਿਲਾਂ ਹੀ ਦੱਸਤਾ, ਪਰ ਤੁਹਾਨੂੰ ਚਲੋ ਪਤਾ ਲੱਗ ਗਿਆ ਇਹ, ਮੈਂ ਕਿਹਾ ਜ਼ਰੂਰ ਜਲਦੀ ਆਪਾਂ ਅਪਡੇਟ ਦੇ ਦਈਏ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਲਾਈਕ ਤੇ ਸ਼ੇਅਰ ਕਰ ਦਿਓ ਕਬੱਡੀ ਵਾਲੇ ਗਰੁੱਪਾਂ 'ਚ ਵੀਡੀਓ ਨੂੰ। ਧੰਨਵਾਦ।